ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਛੇ ਸੌ ਤੋਂ ਜ਼ਿਆਦਾ ਵਕੀਲਾਂ ਨੇ ਸੀਜੀਆਈ ਨੂੰ ਲਿਖਿਆ ਪੱਤਰ, ਬੋਲੇ ਅੱਜ ਨਿਆਂਪਾਲਿਕਾ ਖਤਰੇ ਦੇ ਦਾਇਰੇ ਵਿੱਚ ਹੈ, ਖਾਸ ਸਮੂਹ ਦੇ ਰਾਜਨੀਤਿਕ ਅਤੇ ਵਿਵਸਾਇਕ ਦਬਾਅ ਤੋਂ ਇਸ ਨੂੰ ਬਚਾਉਣਾ ਹੋਵੇਗਾ। ਵਕੀਲਾਂ ਨੇ ਲਿਖਿਆ ਕਿ ਨਿਆਂਇਕ ਅਖੰਡਤਾ ਨੂੰ ਕਮਜ਼ੋਰ ਕਰਨ ਦੀ ਅੱਜ ਕੀਤੀ ਜਾ ਰਹੀ ਹੈ ਕੋਸ਼ਿਸ਼ਾਂ, ਇਸ ਲਈ ਸਾਨੂੰ ਇੱਕ ਹੋਰ ਚੁੱਕਣਾ ਚਾਹੀਦਾ ਹੈ ਕੜਾ ਸਖਤ ਨਿਯਮ। ਈਡੀ ਸਾਹਮਣੇ ਪੇਸ਼ ਨਹੀਂ ਹੋਏਗੀ ਮਹੂਆ, ਚੋਣ ਪ੍ਰਚਾਰ ਦਾ ਦਿੱਤਾ ਹਵਾਲਾ। ਦੱਸ ਦਈਏ ਕਿ ਸਾਂਸਦ ਨਿਸ਼ੀਕਾਂਤ ਦੂਬੇ ਨੇ ਮਹਿੰਗੇ ਗਿਫਟ ਅਤੇ ਪੈਸੇ ਲੈਣ ਦੇ ਬਦਲੇ ਵਿੱਚ ਕਾਰੋਬਾਰੀ ਦਰਸ਼ਨ ਹੀਰਾਨੰਦੀ ਦੇ ਇਸ਼ਾਰੇ ਤੇ ਅਡਾਨੀ ਗਰੁੱਪ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿਸ਼ਾਨਾ ਬਣਾਉਣ ਦੇ ਲਈ ਲੋਕ ਸਭਾ ਵਿੱਚ ਸਵਾਲ ਪੁੱਛੇ ਜਾਣ ਦਾ ਆਰੋਪ ਲਗਾਇਆ ਸੀ। ਇਸ ਦੇ ਬਾਅਦ ਮਹੂਆ ਨੂੰ ਲੋਕ ਸਭਾ ਤੋਂ ਨਿਸ਼ਕਾਸਿਤ ਕਰ ਦਿੱਤਾ ਗਿਆ ਸੀ। ਹਰਿਆਣਾ ਦੀ ਰਹਿਣ ਵਾਲੀ ਦੇਸ਼ ਦੀ ਸਭ ਤੋਂ ਅਮੀਰ ਮਹਿਲਾ ਸਾਵਿਤਰੀ ਜਿੰਦਲ ਭਾਜਪਾ ਵਿੱਚ ਸ਼ਾਮਿਲ। ਉਹਨਾਂ ਨੂੰ ਮੁੱਖ ਮੰਤਰੀ ਨਾਇਬ ਸੈਣੀ ਨੇ ਪਟਕਾ ਪਹਿਨਾਇਆ। ਸਾਵਿਤਰੀ ਦੇ ਨਾਲ ਸਾਬਕਾ ਮੇਅਰ ਸ਼ਕੁੰਤਲਾ ਰਾਜੀਵਾਲਾ, ਸੀਮਾ ਜਿੰਦਲ, ਜਗਦੀਸ਼ ਜਿੰਦਲ, ਸਾਬਕਾ ਜ਼ਿਲ੍ਹਾ ਸਕੱਤਰ ਵੇਦ ਰਾਵਲ ਸਮੇਤ ਕਈ ਕਾਂਗਰਸੀਆਂ ਵੀ ਭਾਜਪਾ ਵਿੱਚ ਹੋਏ ਸ਼ਾਮਿਲ। ਇਸ ਮੌਕੇ ਸਾਵਿਤਰੀ ਜਿੰਦਲ ਨੇ ਕਿਹਾ ਕਿ ਮਨੋਹਰ ਲਾਲ ਅਤੇ ਨਾਇਬ ਸੈਣੀ ਦੇ ਅੰਦਰ ਰਾਮ ਅਤੇ ਭਰਤ ਦਾ ਦਿਖਦਾ ਹੈ ਰੂਪ, ਜਲਦ ਆਵੇਗਾ ਰਾਮ ਰਾਜਿਆ। congress ਨੇ ਚਾਰ ਸੂਬਿਆਂ ਦੇ ਚੌਦਾਂ ਪ੍ਰਤਿਆਸ਼ੀਆਂ ਦਾ ਕੀਤਾ ਐਲਾਨ। ਇਸ ਵਿੱਚ ਮੱਧ ਪ੍ਰਦੇਸ਼ ਦੇ ਗੁਣਾ ਵਿੱਚ ਰਾਵ ਯਾਦਵਿੰਦਰ ਸਿੰਘ ਨੂੰ ਬਣਾਇਆ ਗਿਆ ਪ੍ਰਤਿਆਸ਼ੀ। ਉੱਥੇ ਵਿਦਿਸ਼ਾ ਵਿੱਚ ਸ਼ਿਵਰਾਜ ਸਿੰਘ ਚੌਹਾਨ ਦੇ ਸਾਹਮਣੇ ਪ੍ਰਤਾਪ ਭਾਨੂ ਸ਼ਰਮਾ ਨੂੰ ਦਿੱਤਾ ਗਿਆ ਟਿਕਟ। ਦੱਸ ਦਈਏ ਕਿ ਪਾਰਟੀ ਹੁਣ ਤੱਕ ਦੋ ਸੌ ਨੌਂ ਪ੍ਰਤਿਆਸ਼ੀਆਂ ਦਾ ਕਰ ਚੁੱਕੀ ਹੈ ਐਲਾਨ। ਉੱਥੇ congress ਨੇ ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਤੋਂ ਸੁਪ੍ਰਿਆ ਸ਼੍ਰੀਨੇਤ ਦਾ ਟਿਕਟ ਕੱਟਿਆ। ਵੀਹ ਸੌ ਉੱਨੀ ਵਿੱਚ ਉਹਨਾਂ ਨੂੰ ਇੱਥੋਂ ਲੜਾਇਆ ਗਿਆ ਸੀ ਚੁਣਾਵ। ਹਰਿਆਣਾ ਦੇ ਨੂੰਹ ਵਿੱਚ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਵੱਡਾ ਹਾਦਸਾ, ਜਿਸ ਵਿੱਚ ਇੱਕ ਹੀ ਪਰਿਵਾਰ ਦੇ ਚਾਰ ਲੋਕਾਂ ਦੀ ਮੌਤ ਜਦਕਿ ਤਿੰਨ ਹੋਰ ਗੰਭੀਰ ਰੂਪ ਦੇ ਨਾਲ ਹੋਏ ਜ਼ਖਮੀ। ਹਾਦਸਾ ਤੇਜ਼ ਰਫ਼ਤਾਰ ਦੇ ਹਾਦਸਾ ਤੇਜ਼ ਰਫ਼ਤਾਰ ਦੇ ਨਾਲ ਜਾ ਰਹੀ ਗੱਡੀ ਦਾ ਬੈਲੈਂਸ ਵਿਗੜਨ ਦੇ ਚੱਲਦੇ ਹੋਏ ਮ੍ਰਿਤਕਾਂ ਦੇ ਵਿੱਚ ਇੱਕ ਮਹਿਲਾ ਅਤੇ ਬੱਚਾ ਵੀ ਸ਼ਾਮਿਲ। ਪੁਲਿਸ ਨੇ ਸ਼ਵ ਨੂੰ ਕਬਜ਼ੇ ਵਿੱਚ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਸੌਂਪੇ ਮ੍ਰਿਤਕ ਸ਼ਵ। ਹਰਿਆਣਾ ਲੋਕ ਸਭਾ ਚੋਣਾਂ ਨੂੰ ਲੈ ਕੇ ਬੈਠਕਾਂ ਦਾ ਦੌਰ ਜਾਰੀ। ਚੌਵੀ ਘੰਟੇ ਵਿੱਚ ਪਾਰਟੀ ਦੀ ਪੰਜਵੀਂ ਮਹੱਤਵਪੂਰਨ ਬੈਠਕ ਸੱਦੀ ਗਈ। ਇਸ ਬੈਠਕ ਵਿੱਚ ਪ੍ਰਭਾਰੀ ਸਤੀਸ਼ ਪੂਨੀਆ ਦੇ ਨਾਲ ਮੁੱਖ ਮੰਤਰੀ ਨਾਇਬ ਸੈਣੀ, ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਅਤੇ ਲੋਕ ਸਭਾ ਪ੍ਰਤਿਆਸ਼ੀ ਹੋ ਰਹੇ ਸ਼ਾਮਲ। ਹਰ ਇੱਕ ਲੋਕ ਸਭਾ ਸੀਟਾਂ ਤੇ ਕੀਤਾ ਜਾ ਰਿਹਾ ਮੰਥਨ। ਪਹਿਲੇ ਦਿਨ ਸੂਬੇ ਦੇ ਕਈ ਵੱਡੇ ਆਗੂਆਂ ਅਤੇ ਕਾਰਕੁਨਾਂ ਦੀ ਤੈਅ ਕੀਤੀ ਗਈਆਂ ਜ਼ਿੰਮੇਵਾਰੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ Gurpreet Kaur ਨੇ ਬੇਟੀ ਨੂੰ ਦਿੱਤਾ ਜਨਮ। ਬੇਟੀ ਦਾ ਜਨਮ ਮੋਹਾਲੀ ਸਥਿਤ ਪ੍ਰਾਈਵੇਟ ਹਸਪਤਾਲ ਵਿੱਚ ਹੋਇਆ। ਇਸ ਦੀ ਜਾਣਕਾਰੀ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕੀਤੀ। ਉਹਨਾਂ ਨੇ ਲਿਖਿਆ ਕਿ ਜੱਚਾ ਬੱਚਾ ਦੋਨੋਂ ਹਨ ਸਿਹਤਮੰਦ। ਸੋਸ਼ਲ ਮੀਡੀਆ ਤੇ ਵੀ ਵਧਾਈ ਦੇਣ ਵਾਲਿਆਂ ਦਾ ਲੱਗਿਆ ਤਾਂਤਾ। ਦੱਸ ਦਈਏ ਕਿ ਜੁਲਾਈ ਵੀਹ ਸੌ ਚੌਵੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਡਾਕਟਰ Gurpreet Kaur ਦੇ ਨਾਲ ਦੂਸਰੀ ਸ਼ਾਦੀ ਕੀਤੀ ਸੀ। ਪਹਿਲੀ ਪਤਨੀ ਨਾਲ ਉਹਨਾਂ ਦਾ ਹੋ ਚੁੱਕਿਆ ਸੀ ਤਲਾਕ। ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਸਾਂਸਦ sushil kumar rinku ਅਤੇ ਵਿਧਾਇਕ ਸ਼ੀਤਲ ਦੇ ਭਾਜਪਾ ਵਿੱਚ ਸ਼ਾਮਿਲ ਹੋਣ ਦੇ ਬਾਅਦ ਆਪ ਵਰਕਰਾਂ ਨੇ ਕੀਤਾ ਜ਼ੋਰਦਾਰ ਪ੍ਰਦਰਸ਼ਨ। ਦੋਨੋਂ ਆਗੂਆਂ ਦੇ ਖਿਲਾਫ ਵਰਕਰਾਂ ਨੇ ਜੰਮ ਕੇ ਕੱਢੀ ਭੜਾਸ। ਪ੍ਰਦਰਸ਼ਨ ਦੇ ਦਰਮਿਆਨ ਕੁਝ ਲੋਕਾਂ ਨੇ ਸਰਕਾਰੀ ਬੋਰਡ ਤੋੜੇ, ਜਿਸ ਦੇ ਬਾਅਦ ਪੁਲਿਸ ਨੇ ਵੀਡੀਓਗ੍ਰਾਫੀ ਕਰਵਾ ਕੇ ਅਗਿਆਤ ਲੋਕਾਂ ਦੇ ਖਿਲਾਫ ਕੀਤੇ ਮਾਮਲੇ ਦਰਜ। ਅਬੋਹਰ ਵਿੱਚ ਡਰੱਗ ਇੰਸਪੈਕਟਰ ਦੀ ਵੱਡੀ ਕਾਰਵਾਈ, ਛਾਪੇਮਾਰੀ ਦੇ ਨਾਲ ਮਚਿਆ ਹੜਕੰਪ। ਬਿਨਾਂ ਲਾਇਸੈਂਸ ਅਤੇ ਡਿਗਰੀ ਦੇ ਚਲਾ ਰਹੇ ਸੀ ਮੈਡੀਕਲ ਸਟੋਰ। ਆਰੋਪੀ ਦੇ ਖਿਲਾਫ ਥਾਣਾ ਪੁਲਿਸ ਨੇ ਦਰਜ ਕੀਤਾ ਮਾਮਲਾ। ਡਰੱਗ ਇੰਸਪੈਕਟਰ ਤੇ ਪੁਲਿਸ ਦੁਆਰਾ ਛਾਪੇਮਾਰੀ ਦੇ ਸਮੇਂ ਮੈਡੀਕਲ ਸਟੋਰ ਤੋਂ ਪ੍ਰਤੀਬੰਧ ਤਿੰਨ ਸੌ ਕੈਪਸੂਲ ਕੀਤੇ ਗਏ ਬਰਾਮਦ। ਪੁਲਿਸ ਨੇ ਕਬਜ਼ੇ ਵਿੱਚ ਲਈਆਂ ਦਵਾਈਆਂ ਅਤੇ ਦਸਤਾਵੇਜ਼।
ਲੋਕ ਸਭਾ ਚੋਣਾਂ ਵਿੱਚ congress ਦਾ ਘੋਸ਼ਣਾ ਪੱਤਰ ਇਸ ਵਾਰ ਜੈਪੁਰ ਤੋਂ ਹੋਏਗਾ ਲਾਂਚ। congress ਦੀ ਰਾਸ਼ਟਰੀ ਅਧਿਅਕਸ਼ ਮੱਲਿਕਾਰਜੁਨ, ਪੂਰਵ ਅਧਿਅਕਸ਼ sonia gandhi ਅਤੇ rahul gandhi ਛੇ ਅਪ੍ਰੈਲ ਨੂੰ ਜੈਪੁਰ ਵਿੱਚ congress ਦੇ ਚੋਣੀ ਘੋਸ਼ਣਾ ਪੱਤਰ ਦਾ ਕਰਨਗੇ ਉਦਘਾਟਨ। ਤਿੰਨੋਂ ਆਗੂ ਜੈਪੁਰ ਵਿੱਚ ਚੋਣੀ ਸਭਾ ਨੂੰ ਵੀ ਕਰਨਗੇ ਸੰਬੋਧਿਤ। ਇਸ ਲੋਕ ਸਭਾ ਚੋਣਾਂ ਵਿੱਚ ਸੋਨੀਆ, ਰਾਹੁਲ ਅਤੇ ਮੱਲਿਕਾਰਜੁਨ ਦੀ ਹੋਏਗੀ ਇਹ ਪਹਿਲੀ ਚੋਣਾਵੀ ਸਭਾ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।